ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਗਰਮੀ ਰੁੱਤ ਦੇ ਵਿੱਚ ਸਾਨੂੰ ਇੰਤਜ਼ਾਰ ਹੁੰਦਾ ਹੈ ਕਿ ਮਾਨਸੂਨ ਕਦੋਂ ਸਾਡੇ ਕੋਲੇ ਪਹੁੰਚੇਗਾ, ਮਾਨਸੂਨ ਕਿਸ ਸਮੇਂ ਸਾਡੇ ਇੱਥੇ ਦਸਤਕ ਦੇਵੇਗਾ। ਇਸ ਚੀਜ਼ ਦਾ ਹਰ ਇੱਕ ਵਿਅਕਤੀ ਨੂੰ ਇੰਤਜ਼ਾਰ ਹੁੰਦਾ ਹੈ ਅਤੇ ਗਰਮੀ ਵਾਲੀਆਂ ਜੋ ਸਾਡੀਆਂ ਫਸਲਾਂ ਨੇ, ਇਹਨਾਂ ਦਾ ਜਿਹੜਾ ਹੈਗਾ ਉੱਪਰ ਮਾਨਸੂਨ ਬਹੁਤ ਜ਼ਿਆਦਾ ਪ੍ਰਭਾਵ ਪਾਉਂਦਾ ਹੈ। ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਸਾਲ ਮਾਨਸੂਨ ਸਮੇਂ ਤੋਂ ਪਹਿਲਾਂ ਪਹੁੰਚ ਸਕਦਾ ਹੈ। ਇਸੇ ਸੰਬੰਧੀ ਆਪਾਂ ਅੱਗੇ ਗੱਲ ਕਰਦੇ ਹਾਂ। ਬੇਨਤੀ ਹੈ ਕਿ ਤੁਸੀਂ ਖੇਤੀ ਸੰਬੰਧੀ ਜਾਣਕਾਰੀ ਲਈ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ ਜਾਂ Facebook page ਨੂੰ ਲਾਈਕ ਤੇ ਫੋਲੋ ਕਰ ਸਕਦੇ ਹੋ। ਤੁਹਾਡੇ ਮਾਨਚਿੱਤਰ ਦੇ ਉੱਪਰ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਮਾਨਸੂਨ ਜਿਹੜਾ ਹੈਗਾ ਅੰਡੇਮਾਨ ਨਿਕੋਬਾਰ ਦੀਪ ਸਮੂਹ ਦੇ ਉੱਪਰ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ, ਜਿਹੜਾ ਕਿ ਸਮੇਂ ਤੋਂ ਪਹਿਲਾਂ ਹੈ ਤੇ ਇਸ ਇਲਾਕੇ ਦੇ ਵਿੱਚ ਕਾਫੀ ਚੰਗੀ ਜਿਹੜੀ ਹੈਗੀ ਹੈ ਭਾਰੀ varkha ਇੱਥੇ ਹੋ ਰਹੀ ਹੈ। ਤਾਂ ਭਾਰਤੀ ਮੌਸਮੀ ਵਿਭਾਗ ਦਿੱਲੀ ਵਾਲਿਆਂ ਦਾ ਕਹਿਣਾ ਹੈਗਾ ਹੈ ਕਿ ਕੰਡੀਸ਼ਨਸ ਬਿਲਕੁਲ ਅਨੁਕੂਲ ਨੇ ਤੇ ਇਹ ਲੱਗਦਾ ਪਿਆ ਹੈ ਕਿ ਐਤਕੀਂ ਅੰਦੇਮਾਨ ਨਿਕੋਬਾਰ ਦੀਪ ਸਮੂਹ ਦੇ ਵਿੱਚ ਤੇ south of Bay of Bengal ਦੇ ਵਿੱਚ, ਠੀਕ ਹੈ, ਦੱਖਣ ਪੱਛਮ ਜਿਹੜਾ ਮਾਨਸੂਨ ਹੈਗਾ ਇਹ ਅੰਦੇਮਾਨ ਸਮੁੰਦਰ ਦੇ ਵਿੱਚ, ਦੱਖਣੀ ਬੰਗਾਲ ਦੀ ਖਾੜੀ ਵਿੱਚ ਤੇ ਅੰਦੇਮਾਨ ਨਿਕੋਬਾਰ ਦੀਪ ਸਮੂਹ ਦੇ ਉੱਪਰ ਕੱਲ੍ਹ ਨੂੰ, ਮਤਲਬ ਕਿ ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ ਇਹ ਪਹੁੰਚ ਜਾਏਗਾ। ਮਤਲਬ ਕਿ ਅਗਲੇ ਚੌਵੀ ਘੰਟਿਆਂ ਦੇ ਵਿੱਚ ਮਾਨਸੂਨ ਜਿਹੜਾ ਹੈਗਾ ਸਮੇਂ ਤੋਂ ਪਹਿਲਾਂ ਅੰਦੇਮਾਨ ਨਿਕੋਬਾਰ ਦੀਪ ਸਮੂਹ ਤੇ ਦਸਤਕ ਦੇ ਸਕਦਾ ਹੈ, ਪਰੰਤੂ ਸਾਡੇ ਇੱਥੇ ਕਦੋਂ ਪਹੁੰਚੇਗਾ? ਭਾਵੇਂ ਕਿ ਇਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ ਕਿ ਮੀਂਹ ਕਿਵੇਂ ਪਏਗਾ, ਬਸ ਮਾਨਸੂਨ ਆ ਗਿਆ, ਇਹਦਾ ਸੰਬੰਧ ਇਹਦੇ ਨਾਲ ਹੈ ਕਿ ਪਹਿਲਾਂ ਪਹੁੰਚ ਜਾਏਗਾ। ਤਾਂ ਸੰਭਾਵਨਾ ਕੀ ਹੈ? ਭਾਰਤੀ ਮੌਸਮੀ ਵਿਭਾਗ ਦਿੱਲੀ ਵਾਲਿਆਂ ਦਾ ਕਹਿਣਾ ਹੈ ਕਿ ਇਸ ਸਾਲ ਜਿਹੜੀ ਮਾਨਸੂਨ ਹੈਗੀ ਹੈ ਉਹ ਸਮੇਂ ਤੋਂ ਪਹਿਲਾਂ ਪਹੁੰਚੇਗੀ। ਜੇ ਅਸੀਂ ਪਿਛਲੇ ਸਾਲਾਂ ਦੀ ਗੱਲ ਕਰੀਏ, ਦੇਖੋ ਦੋ ਹਜ਼ਾਰ ਵੀਹ, ਇੱਕੀ, ਬਾਈ, ਤੇਈ, ਚੌਵੀ। ਦੋ ਹਜ਼ਾਰ ਵੀਹ ਨੂੰ ਇਹਨਾਂ ਨੇ ਪੰਜ ਜੂਨ ਕਿਹਾ ਸੀ, ਲੇਕਿਨ ਇੱਕ ਜੂਨ ਨੂੰ ਪਹੁੰਚੀ। ਦੋ ਹਜ਼ਾਰ ਇੱਕੀ ਨੂੰ ਇਕੱਤੀ ਕਿਹਾ ਸੀ, ਲੇਕਿਨ ਤਿੰਨ ਜੂਨ ਨੂੰ ਪਹੁੰਚੀ। ਦੋ ਹਜ਼ਾਰ ਬਾਈ ਚ ਇਹਨਾਂ ਸਤਾਈ ਮਈ ਕਹੀ ਸੀ, ਲੇਕਿਨ ਉਨੱਤੀ ਮਈ ਨੂੰ ਪਹੁੰਚੀ। ਦੋ ਹਜ਼ਾਰ ਤੇਈ ਚ ਇਹਨਾਂ ਨੇ ਚਾਰ ਜੂਨ ਕਿਹਾ ਸੀ, ਅੱਠ ਜੂਨ ਨੂੰ ਪਹੁੰਚੀ। ਦੋ ਹਜ਼ਾਰ ਚੌਵੀ ਚ ਇਹਨਾਂ ਨੇ ਇਕੱਤੀ ਮਈ ਕਿਹਾ ਸੀ, ਤੀਹ ਮਈ ਨੂੰ ਪਹੁੰਚੀ। ਮਤਲਬ ਇਹ ਹੋ ਗਿਆ ਕਿ ਭਾਰਤੀ ਮੌਸਮੀ ਵਿਭਾਗ ਦਾ ਕਹਿਣਾ ਹੈ ਕਿ ਜੋ ਵੀ ਅਸੀਂ ਜਿਹੜਾ ਹੈਗਾ ਇਹ ਡਾਟਾ ਦਿੰਨੇ ਆ, ਤਾਂ ਇਹਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਜਿਹਾ ਐਰਰ ਹੁੰਦਾ ਹੈਗਾ ਤੇ ਤੁਸੀਂ ਇਹਨੂੰ ਜਿਹੜਾ ਹੈਗਾ ਪਲੱਸ ਮਾਈਨਸ ਜਿਹੜੇ ਹੈਗੇ ਚਾਰ ਦਿਨ ਕਰ ਲਓ, ਠੀਕ, ਚਾਰ ਦਿਨ ਪਹਿਲਾਂ ਜਾਂ ਚਾਰ ਦਿਨ ਬਾਅਦ ਚ ਜਿਹੜੀ ਮਾਨਸੂਨ ਇਹਦੇ ਨੇੜੇ ਤੇੜੇ ਪਹੁੰਚ ਜਾਂਦੀ ਹੈ, ਜਿਹੜਾ ਟਾਈਮ ਇਹਨਾਂ ਨੇ ਦਿੱਤਾ ਹੈ। ਤਾਂ ਇਸ ਸਾਲ ਇਹਨਾਂ ਨੇ ਕਿਹਾ ਹੈ ਕਿ ਭਾਰਤੀ ਕਿ ਭਾਰਤ ਵਿਖੇ ਜਿਹੜੀ ਮਾਨਸੂਨ ਹੈਗੀ ਹੈ ਉਹ ਸਤਾਈ ਮਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈਗਾ ਦਸਤਕ ਦੇ ਸਕਦੀ ਹੈ। ਸਤਾਈ ਮਈ ਦੋ ਹਜ਼ਾਰ ਪੱਚੀ ਨੂੰ ਕੇਰਲਾ ਵਿਖੇ ਪਹੁੰਚ ਸਕਦੀ ਹੈ, ਪਲੱਸ ਮਾਈਨਸ ਚਾਰ ਦਿਨ। ਮੈਂ ਕਿ ਸਤਾਈ ਦੀ ਤੋਂ ਘੱਟ ਕੇ ਤੇਈ ਵੀ ਹੋ ਸਕਦਾ ਹੈ ਤੇ ਇਕੱਤੀ ਵੀ ਹੋ ਸਕਦਾ ਹੈ, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਮਾਨਸੂਨ ਐਤਕੀ ਸਮੇਂ ਤੋਂ ਪਹਿਲਾਂ ਸਾਡੇ ਜਿਹੜਾ ਪਹੁੰਚਣ ਦੀ ਸੰਭਾਵਨਾ ਹੈ। ਜੇਕਰ ਤੁਸੀਂ ਗੱਲ ਕਰੋਗੇ ਪੰਜਾਬ ਦੀ, ਹਰਿਆਣੇ ਦੀ, ਉੱਤਰ ਪ੍ਰਦੇਸ਼ ਦੀ ਕਿ ਸਾਡੇ ਕਦੋਂ ਪਹੁੰਚੇਗਾ, ਇੱਕ ਅਨੁਮਾਨ ਵੱਖ-ਵੱਖ ਏਜੰਸੀਆਂ ਜੋ ਲਗਾ ਰਹੀਆਂ ਉਹ ਇਸ ਤਰੀਕੇ ਦਾ ਹੈਗਾ। ਭਾਵੇਂ ਕਿ ਮੈਂ ਫਿਰ ਕਹਿੰਦਾ ਕਿ ਇਹਦੇ ਵਿੱਚ ਥੋੜ੍ਹਾ ਬਹੁਤ ਉੱਪਰ ਥੱਲੇ ਹੋ ਸਕਦਾ, ਜਿਵੇਂ ਕਹਿੰਦੇ ਨੇ ਕਿਹਾ ਪਲੱਸ ਮਾਈਨਸ ਚਾਰ ਦਿਨ, ਤਾਂ ਇੱਕ ਅਨੁਮਾਨ ਹੈ ਕਿ ਇਸ ਸਾਲ ਪੰਜਾਬ ਦੇ ਵਿੱਚ ਪੱਚੀ ਤੋਂ ਤੀਹ ਜੂਨ ਦੇ ਵਿਚਕਾਲੇ ਜਿਹੜੀ ਹੈਗੀ ਮਾਨਸੂਨ ਪਹੁੰਚ ਸਕਦੀ ਹੈ। ਆਮ ਤੌਰ ਤੇ ਮਾਨਸੂਨ ਜਿਹੜੀ ਹੈਗੀ ਆ ਪਹਿਲਾਂ ਸਾਡੇ ਇੱਥੇ ਦਸ ਜੁਲਾਈ ਨੂੰ ਪਹੁੰਚਦੀ ਹੁੰਦੀ ਸੀਗੀ, ਫਿਰ ਜਿਹੜਾ ਹੈਗਾ ਇਹਦਾ ਟਾਈਮ ਘਟਾ ਕੇ ਆਪਾਂ ਇੱਕ ਜੁਲਾਈ ਕਰ ਦਿੱਤਾ ਸੀਗਾ। ਲੇਕਿਨ ਹੁਣ ਜਿਹੜਾ ਹੈਗਾ ਇਸ ਸਾਲ ਸੰਭਾਵਨਾ ਹੈ ਕਿ ਇੱਕ ਜੁਲਾਈ ਤੋਂ ਵੀ ਪਹਿਲਾਂ ਪੱਚੀ ਤੋਂ ਤੀਹ ਜੂਨ ਦੋ ਹਜ਼ਾਰ ਪੱਚੀ ਦੇ ਦਰਮਿਆਨ ਪੰਜਾਬ ਅਤੇ ਹਰਿਆਣਾ ਦੇ ਵਿੱਚ ਤੇ ਦਿੱਲੀ ਦੇ ਵਿੱਚ ਮਾਨਸੂਨ ਪਹੁੰਚ ਸਕਦੀ ਹੈ। ਤੁਸੀਂ ਇਹ ਕਹਿ ਲਓ ਕਿ ਦਿੱਲੀ, ਹਰਿਆਣਾ, ਪੰਜਾਬ ਇੱਥੇ ਜਿਹੜਾ ਹੈਗਾ ਪੱਚੀ ਤੋਂ ਤੀਹ ਜੂਨ ਦੇ ਵਿਚਾਲੇ ਮਾਨਸੂਨ ਪਹੁੰਚ ਸਕਦੀ ਹੈ ਤੇ ਇੰਨਾ ਹੀ ਦਿਨਾਂ ਦੇ ਵਿੱਚ ਤੇ ਜਾਂ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਜਿਹੜਾ ਹੈਗਾ ਪੱਛਮੀ ਰਾਜਸਥਾਨ ਜਿਹੜਾ ਹੈਗਾ ਉੱਥੋਂ ਤੱਕ ਪਹੁੰਚ ਸਕਦੀ ਹੈ। ਤਾਂ ਇਹ ਜਿਹੜਾ ਆਪਣਾ ਏਰੀਆ ਜਾਂ ਆਪਣਾ ਖਿੱਤਾ ਹੈ ਸਾਰਾ, ਇਹ ਜਿਹੜਾ ਹੈਗਾ ਪੱਚੀ ਤੋਂ ਲੈ ਕੇ ਤੀਹ ਜੂਨ ਦੇ ਵਿਚਾਲੇ ਕਵਰ ਹੋ ਸਕਦਾ ਹੈ। ਤਾਂ ਇਹ ਜਿਹੜਾ ਜਾਣਕਾਰੀ ਹੈ ਜਿਹੜੀ ਕਿ ਭਾਰਤੀ ਮੌਸਮ ਵਿਭਾਗ ਤੇ ਵੱਖ-ਵੱਖ ਏਜੰਸੀਆਂ ਦੀ ਸਹਾਇਤਾ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਕੁੱਲ ਮਿਲਾ ਕੇ ਖਬਰ ਚੰਗੀ ਲੱਗਦੀ ਹੈ, ਕਿਉਂਕਿ ਜੇਕਰ ਪਹਿਲੇ ਮੀਂਹ ਥੋੜ੍ਹੇ ਚੰਗੇ ਪੈ ਜਾਣ ਫਿਰ ਝੋਨਾ ਚੰਗਾ ਚੱਲ ਪੈਂਦਾ, ਝੋਨੇ 'ਚ ਗੰਦ ਗੁੰਦ ਨਹੀਂ ਹੁੰਦਾ, ਪਾਣੀ ਖੜ੍ਹਨ ਲੱਗ ਪੈਂਦਾ, ਤਾਂ ਚੰਗੀ ਖਬਰ ਹੈ।